ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਮੌੜ ਮੰਡੀ, ਜਿਹੜੀ ਕਿ ਮਹੀਨੇ 'ਚ ਵੀਹ ਤਰੀਕ ਨੂੰ ਸੱਜਣੋ ਇੱਕ ਵਾਰ ਲੱਗਦੀ ਹੈ। ਅੱਜ ਮੰਡੀ ਤੇ ਰਿਕਾਰਡ ਤੋੜ ਮਾਲ ਪਹੁੰਚਿਆ ਹੋਇਆ ਹੈ। ਇਧਰ ਗੱਡੀਆਂ ਦੇਖ ਸਕਦੇ ਹੋ ਤੁਸੀਂ। ਬਾਕੀ ਮੌੜ ਮੰਡੀ ਸੱਜਣੋ ਵਧੀਆ ਚੰਗੀਆਂ ਤਕੜੀਆਂ ਝੋਟੀਆਂ ਨੂੰ ਜਾਣੀ ਜਾਂਦੀ ਹੈ। ਇੱਥੇ ਸੱਜਣੋ ਪੰਜਾਬ, ਹਰਿਆਣੇ, ਰਾਜਸਥਾਨ ਦਾ ਮਾਲ ਪਹੁੰਚਦਾ ਹੈ। ਆਜੋ ਆਪਾਂ ਤੁਹਾਨੂੰ ਮੰਡੀ ਦੇ ਅੰਦਰ ਲੈ ਕੇ ਚੱਲਦੇ ਹਾਂ ਸੱਜਣੋ, ਵੀਡੀਓ ਨੂੰ ਸਕਿੱਪ ਨਾ ਕਰਿਓ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਅੱਜ ਕਰਵਾਵਾਂਗੇ ਆਪਾਂ ਸੱਜਣੋ ਤੁਹਾਨੂੰ ਮੌੜ ਮੰਡੀ ਦੇ ਜਾਨਵਰਾਂ ਤੋਂ ਜਾਣੂ ਕਰਾਵਾਂਗੇ। ਲੈ ਆਜੋ ਲੈ ਕੇ ਚੱਲਦੇ ਹਾਂ ਮੰਡੀ ਦੇ ਅੰਦਰ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ।
ਸਾਂਗਲਾ ਵਾਲਾ।
ਲੈ ਸੱਜਣੋ, ਮੌੜ ਮੰਡੀ ਤੇ ਪਹਿਲੇ ਹੀ ਜੋੜਾ ਲੱਗਿਆ ਤੁਹਾਨੂੰ ਟੌਪ ਦਾ ਦਿਖਾਉਣਾ। ਇੱਕ ਦੂਜੇ ਸੂਆ ਚਾਰ ਦੰਦ, ਇੱਕ ਭਲੂਣ ਆ ਸੱਜਣੋ ਦੋ ਦੰਦ। ਆਜੋ ਬਾਈ ਨਾਲ ਮਿਲਿਆਉਣੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਨਾਮ ਦੱਸੋ ਕੀ ਆ?
ਬਲਕੌਰ ਸਿੰਘ ਬਾਈ।
ਪਿੰਡ ਕਿਹੜਾ ਜੀ?
ਰਾਜਗੜ੍ਹ ਕੁੱਬੇ ਬਾਈ।
ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ, ਇਹ ਘਰ ਦੀਆਂ ਝੋਟੀਆਂ ਬਾਈ ਆਪਾਂ।
ਅੱਛਾ, ਇਹ ਘਰ ਦੀਆਂ ਆਪਣੀਆਂ।
ਹਾਂ ਬਾਈ।
ਬਾਈ ਪਿੰਡ ਕਿਹੜਾ?
ਰਾਜਗੜ੍ਹ ਕੁੱਬੇ ਆ ਬਾਈ।
ਵਪਾਰ ਦਾ ਹੀ ਕੰਮ ਆ ਬਾਈ?
ਹਾਂ ਬਾਈ, ਵਪਾਰ ਦਾ, ਇਹ ਘਰ ਦੀਆਂ ਬਾਈ ਆਪਾਂ।
ਇਹ ਦੋਹੇ ਘਰ ਦੀਆਂ ਝੋਟੀਆਂ।
ਘਰ ਦੀਆਂ ਬਾਈ।
ਆ ਇੱਕ ਨੰਬਰ ਆ ਜੀ।
ਹਾਂ।
ਇਹਦਾ ਸੂਆ ਕਿਹੜਾ ਬਾਈ ਇੱਕ ਨੰਬਰ ਵਾਲੀ ਦਾ?
ਦੂਜਾ ਸੂਆ ਬਾਈ, ਮੂੰਹੋਂ ਚੌਗੀ ਹੈ ਬਾਈ।
ਮੂੰਹ ਮੂੰਹੋਂ ਚਾਰ ਦੰਦ।
ਚਾਰ ਦੰਦ ਹੈ ਬਾਈ।
ਜਿਹੜੇ ਆ ਦੋ ਨੰਬਰ ਤੇ ਖੜੀ ਆ ਝੋਟੀ?
ਇਹ ਦੁੱਗੀ ਹੈ ਬਾਈ, ਦੁੱਗ ਦੇ ਚੱਕੇ ਹੈ ਬਾਈ ਇਹਨੂੰ।
ਅੱਛਾ, ਮੂੰਹੋਂ ਦੁੱਗ ਦੇ ਦੰਦ ਚੱਕੇ ਆ।
ਹਾਂ ਬਾਈ।
ਇਹਦਾ ਪਏ ਜਿਹੜੀ ਭਲੂਆ ਚਾਰ ਦੰਦ ਦੂਜੇ ਸੂਏ ਆ, ਇਹਦੇ ਥੱਲੇ ਦੁੱਧ ਕਿੰਨਾ ਕੁ ਰੈਡੀ ਆ ਬਾਈ?
ਇਸ ਟਾਈਮ ਹਾਜ਼ਰ ਹੈ ਬਾਈ ਚੌਦਾਂ ਕਿਲੋ ਹੈ।
ਚੌਦਾਂ ਕਿਲੋ। ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ ਇਹ?
ਹਾਂ, ਇਹਨੂੰ ਬਾਈ ਛੇ ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਆ ਜੀ ਇਹਦਾ ਨਾ?
ਕੱਟਾ ਹੈ ਬਾਈ।
ਅੱਛਾ, ਚਲਵਾਉਂਗੇ ਇੱਕ ਮਿੰਟ ਨੂੰ ਬਾਈ?
ਤੋਰ ਦਿੰਦੇ।
ਆ ਝੋਟੀ ਤੋਰੋ ਇੱਕ ਮਿੰਟ। ਸੱਜਣੋ ਮੂੰਹੋਂ ਚਾਰ ਦੰਦ ਹੈ, ਦੁੱਧ ਕਿੰਨਾ ਬਾਈ?
ਚੌਦਾਂ ਕਿਲੋ ਵੀਰੇ ਇਸ ਟਾਈਮ ਪਰ ਹਾਜ਼ਰ ਹੈ।
ਮੂੰਹੋਂ ਚਾਰ ਦੰਦ ਹੈ, ਇਸ ਟਾਈਮ ਚੌਦਾਂ ਕਿਲੋ ਦੁੱਧ ਬਾਈ ਕਹਿੰਦਾ ਤਿਆਰ ਹੈ। ਚਾਰ ਦੰਦ ਚ ਸੱਜਣੋ ਝੋਟੀ ਦੂਜੇ ਸੂਏ ਸੂਪੀ। ਕੱਦ ਕਾਠ ਦੇਖ ਸਕਦੇ ਹੋ ਤੇ ਸਿੰਗਾਂ ਦੀ ਬਣਾਵਟ ਦੇਖ ਸਕਦੇ ਹੋ, ਪਿਓਰ ਮੋਹਰਾ ਚ ਕਹਿ ਸਕਦੇ ਆ ਸੱਜਣੋ ਇਹਨੂੰ ਆਪਾਂ। ਜੋ ਤੁਰੂਗੀ ਨਾ ਹਵਾਨੇ ਦੀ ਜੱਜਮੈਂਟ ਕਰ ਲਿਓ ਤੇ ਥਣ ਥੁਣ ਦੇਖ ਸਕਦੇ ਹੋ, ਪੂਰਾ ਟੌਪ ਦਾ ਲੱਗਿਆ ਝੋਟੀ ਦੇ ਜਮਾ। ਤੇ ਬਾਕੀ ਰੇਟ ਸੱਜਣੋ ਸਾਰਾ ਮੈਂ ਬਾਈ ਤੋਂ ਕਨਫਰਮ ਕਰਾ ਦੂੰਗਾ, ਨੰਬਰ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ।
ਹੋਰ
ਘੁਮਾ ਲਓ ਜੀ। ਸੱਜਣੋ ਮੌੜ ਮੰਡੀ ਇਹੋ ਜਿਹੇ ਝੋਟੀ ਦੇ ਜਾਨਵਰਾਂ ਨੂੰ ਜਾਣੀ ਜਾਂਦੀ ਹੈ, ਕਿਉਂਕਿ ਇੱਥੇ ਪੰਜਾਬ, ਹਰਿਆਣਾ, ਰਾਜਸਥਾਨ ਦੋ ਤਿੰਨ ਸਟੇਟਾਂ ਦਾ ਮਾਲ ਪਹੁੰਚਦਾ। ਬਾਕੀ ਸੱਜਣੋ ਅੱਜ ਮੌੜ ਮੰਡੀ ਦੇ ਨਾ ਰਿਕਾਰਡ ਤੋੜ ਮਾਲ ਪਹੁੰਚਿਆ ਹੋਇਆ ਹੈ। ਝੋਟੀਆਂ ਤੁਹਾਨੂੰ ਐਂ ਦਿਖਾਵਾਂਗੇ ਸੱਜਣੋ ਅੱਜ ਪੂਰੀਆਂ ਆਪਾਂ ਟੌਪ ਟੌਪ ਦੀਆਂ। ਤੇ ਇਹਦਾ ਨਾ ਆਪਾਂ ਹੁਣ ਰੇਟ ਪੁੱਛ ਦਿੰਨੇ ਆ ਬਾਈ ਤੋਂ ਇੱਕ ਵਾਰੀ। ਥਣ ਹਵਾਨਾ ਸੱਜਣੋ ਨਾੜਾਂ ਦੇਖ ਸਕਦੇ ਹੋ, ਦੁੱਧ ਵਾਲੇ ਜਾਨਵਰ ਨੇ। ਇਧਰੋਂ ਅੱਗਿਓਂ ਦਿਖਾ ਦੇਣਾ ਤੁਹਾਨੂੰ ਮੈਂ ਥਣ ਹਵਾਨਾ, ਪੂਰੀ ਟੌਪ ਦੀ ਝੋਟੀ ਆ ਸੱਜਣੋ।
ਠੀਕ ਹੈ ਜੀ, ਹੋਰ ਹਾਂ ਬਾਈ।
ਬਾਈ ਇਹਦਾ ਰੇਟ
ਰੇਟ ਬਾਈ ਦੋ ਲੱਖ ਮੰਗ,
ਕਿੰਨੇ ਦੀ ਛੱਡ ਦੋਗੇ? ਇੱਧਰ ਇੱਥੇ ਇੱਕ ਸੱਤਰ ਦੀ।
ਇੱਕ ਸੱਤਰ ਦੀ ਛੱਡ ਦਾਂਗੇ। ਹਾਂ ਬਾਈ, ਝੋਟੀ ਵੀ ਟੌਪ ਦੀ ਇੱਕ ਨੰਬਰ ਦੀ ਹੈ, ਮੰਡੀ 'ਚ ਹੈ ਹੀ ਨਹੀਂ ਇਹ ਜੀ।
ਮਾਲ ਖਾਸ ਆ ਰਿਹਾ ਅੱਜ ਮੰਡੀ ਦੇ। ਇੱਕ ਲੱਖ ਸੱਤਰ ਹਜ਼ਾਰ ਦੀ ਦੇ ਦਾਂਗੇ ਆਪਾਂ।
ਹਾਂ,
ਇਹਦੇ ਚ ਮਾਨਤਾਨ ਨੰਬਰ ਬੋਲ ਦੇ ਤੇਰਾ ਸੱਜਣਾ।
ਮਾਨਤਾਨ ਹੋ ਜੂ ਬਾਈ ਮੌਕੇ। ਚੁਰਾਨਵੇਂ ਇੱਕ ਪਚੱਤਰ ਬਾਈ ਬਵੰਜਾ ਛੇ ਸਤਵੰਜਾ।
ਹਾਂਜੀ, ਇੱਕ ਵਾਰੀ ਫਿਰ ਬੋਲ ਦੇ।
ਚੁਰਾਨਵੇਂ ਇੱਕ ਪਚੱਤਰ ਬਵੰਜਾ ਛੇ ਸਤਵੰਜਾ।
ਹਾਂਜੀ, ਘਰੇ ਵੀ ਹੁੰਦੇ ਆ ਬਾਈ ਜਾਨਵਰ ਆਪਣੇ ਕੋਲ?
ਹਾਂ ਬਾਈ, ਹੁੰਦੇ ਆ ਬਾਈ ਚੌਵੀ ਘੰਟੇ।
ਕਿੰਨੇ ਕਿੰਨੇ ਤੋਂ ਕਿੰਨੇ ਰੇਟ ਵਾਲੇ ਹੁੰਦੇ ਆ?
ਰੇਟ ਤਾਂ ਬਾਈ ਸੱਠ ਤੋਂ ਲੈ ਕੇ ਡੇਢ ਤੱਕ, ਦੋ ਤੱਕ ਵੀ ਹੁੰਦੇ।
ਹਾਂਜੀ, ਸੱਠ ਤੋਂ ਲੈ ਕੇ ਡੇਢ ਤੱਕ।
ਹਾਂ ਬਾਈ, ਹਾਂ ਪਹਿਲੇ ਸੀ।
ਇਹ ਦੋ ਨੰਬਰ ਵਾਲੀ ਪਹਿਲੇ ਸੂਏ ਆ। ਤੋਰੀ ਬਾਈ ਕਮਾਈ ਇਹਨੂੰ।
ਲੈ ਸੱਜਣੋ, ਸਿੰਗ ਸੁੰਗ ਇਹਦਾ ਵੀ ਦੇਖ ਸਕਦੇ ਹੋ, ਝੋਟੀ ਇਹ ਵੀ ਸ਼ਕੀਨ ਆ ਪੂਰੀ। ਇਹ ਪਹਿਲੇ ਸੂਏ ਆ, ਮੂੰਹੋਂ ਦੋ ਦੰਦ ਹੈ। ਬਾਕੀ ਹਵਾਨੇ ਦੀ ਜੱਜਮੈਂਟ ਕਰ ਲਿਓ, ਥਣ ਥਨੋਟ ਦੇਖ ਲਿਓ ਇੱਕ ਵਾਰੀ। ਤੇ ਬਾਕੀ ਸੱਜਣੋ, ਰੇਟ ਇਹਦਾ ਵੀ ਮੈਂ ਬਾਈ ਤੋਂ ਵੀਡੀਓ 'ਚ ਹੀ ਕਰਾ ਦੂੰਗਾ।
ਇੱਧਰ ਲੈ ਜਾ।
ਬਸ ਘੁਮਾ ਲਓ ਜੀ, ਮੋੜ ਲਓ ਜੀ। ਸੱਜਣੋ, ਜਾਨਵਰ ਐਨ ਪਹੁੰਚੇ ਨੇ, ਜਮਾ ਚੋਟੀ ਦੇ ਜਾਨਵਰ ਨੇ। ਇਧਰੋਂ ਦੇਖ ਸਕਦੇ ਹੋ ਸਿੰਗ ਸੁੰਗ, ਅੱਗੇ ਤੋਂ ਹਵਾਨਾ ਦਿਖਾ ਦੇਣਾ ਇਹਦਾ। ਤੇ ਬਾਕੀ ਉੱਤੋਂ ਚੜਾਈ ਚੜੂਈ ਬਹੁਤ ਆ ਬਾਈ ਦੇ। ਸੱਜਣੋ, ਦੋਨੇ ਝੋਟੀਆਂ ਕਾਬਲੇ ਤਾਰੀਫ ਨੇ, ਚੰਗੇ ਜਾਨਵਰ ਨੇ ਬਾਈ ਦੇ। ਆਜੋ ਬਾਈ ਨਾਲ ਕਰਾ ਦੇਣਾ ਗੱਲ। ਬਾਈ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਛੇ ਦਿਨ ਹੀ ਹੋਇਆ ਬਾਈ।
ਛੇ ਦਿਨ।
ਹਾਂ, ਇਹਦੇ ਥੱਲੇ ਗਿਆਰਾਂ ਕਿਲੋ ਬੌਲਾ ਵੀਰੇ,
ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਹੈ? ਕਿੰਨਾ ਕਿੰਨਾ ਕੁ ਕੱਢ ਸਕਦੀ ਆ ਬਾਈ?
ਦੇ ਦੂ ਵੀਰੇ ਤੇਰਾਂ ਚੌਦਾਂ ਕਿਲੋ।
ਇਹਦਾ ਰੇਟ ਬਾਈ?
ਇਹਦਾ ਇੱਕ ਤੀਹ ਹੈ ਬਾਈ,
ਲੈ ਸੱਜਣਾ, ਫਿਕਸ ਜੇ ਰੇਟ ਹੀ ਦੱਸੀ ਆ, ਜਿਹੜਾ ਤੈਨੂੰ ਘਟਾਉਣਾ ਘਟਾਉਣਾ ਨਹੀਂ ਕਿਸੇ ਨੇ।
ਇੱਕ ਵੀਹ ਦੇ ਦਾਂਗੇ ਬਾਈ, ਛੱਡ ਦਾਂਗੇ ਯਾਰ।
ਦਸ ਦੀ ਛੱਡ ਦੇਗਾ?
ਹਾਂ ਹਾਂ, ਕੱਟੀ ਵਾਲੀ ਚੰਗੀ ਹੈ ਯਾਰ।
ਥਾਣਾ ਹੋਆ ਥੋੜਾ ਜਿਹਾ, ਨਹੀਂ ਹੈਗੀ ਦੀ ਡੇਢ ਦੀ। ਅੱਛਾ, ਨੰਬਰ ਫੇਰ ਬੋਲ ਦਿਓ ਬਾਈ।
ਚੁਰਾਨਵੇਂ ਇੱਕ ਪਚੱਤਰ ਬਾਈ, ਬਵੰਜਾ ਛੇ।
ਠੀਕ ਹੈ ਜੀ। ਕਿੰਨੀਆਂ ਝੋਟੀਆਂ ਲੈ ਬਾਈ ਇੱਥੇ?
ਅਸੀਂ ਬਾਈ ਦੋ ਹੀ ਲੈ ਆ।
ਅੱਛਾ, ਦੋ ਹੀ ਲੈ ਕੇ।
ਹਾਂ।
ਧੰਨਵਾਦ ਬਾਈ। ਲੈ ਸੱਜਣੋ, ਅੱਗੇ ਲੈ ਕੇ ਚੱਲਦੇ ਆ, ਹੋਰ ਦਿਖਾਉਣਾ ਤੁਹਾਨੂੰ ਮੌੜ ਮੰਡੀ ਦੇ ਨਗੀਨੇ। ਅੱਜ ਟੌਪ ਟੌਪ ਦੇ ਜਾਨਵਰ ਪਹੁੰਚੇ ਆ ਸਾਰੇ। ਚਲਾਈਆਂ ਨੂੰ। ਓਏ ਆਹ ਦੇਖੋ ਸੱਜਣੋ ਝੋਟੀ, ਮੈਨੂੰ ਲੱਗਦਾ ਐ ਮਤਲਬ ਸਾਰੀ ਮੰਡੀ ਚੋਂ ਵੱਡੀ ਹੋਊਗੀ। ਕਾਠ ਕੂਟ ਦੇਖ ਸਕਦੇ ਹੋ ਕਿੱਡਾ ਡਬਲ ਆ ਉੱਤੋਂ। ਚਲਾ ਲਓ ਜੀ ਇਹਨੂੰ, ਬਾ ਘੁਮਾ ਲਓ ਜੀ। ਬਾਹਲੇ ਵੱਡੇ ਕੱਦ ਕਾਠ ਦੀ ਆ ਸੱਜਣੋ, ਮੇਰਾ ਖਿਆਲ ਆ ਛੇ ਫੁੱਟ ਦੇ ਨੇੜੇ ਤੇੜ ਹੋਊਗੀ। ਬਾਈ ਨਾਮ ਦੱਸੋ ਕੀ ਆਪਣਾ?
ਨਾਮ ਵੀਰੇ ਪ੍ਰਗਟ ਸਿੰਘ,
ਪਿੰਡ ਕਿਹੜਾ ਬਾਈ?
ਪਿੰਡ ਭੁਰਥਲਾ ਮੰਡੇਰ ਜੀ।
ਉੱਚੀ ਬੋਲੋ।
ਪਿੰਡ ਭੁਰਥਲਾ ਮੰਡੇਰ, ਜ਼ਿਲ੍ਹੇ ਸੰਗਰੂਰ ਚ ਜੀ।
ਕਿਹੜੇ ਜ਼ਿਲ੍ਹੇ 'ਚ ਰਹੇ ਨਾ ਬਾਈ? ਸੰਗਰੂਰ 'ਚ।
ਜੀ।
ਸੂਆ ਕਿਹੜਾ ਝੋਟੀ ਜਿਹੜੀ ਦਿਖਾਈ ਆ?
ਸੂਆ ਤੀਸਰਾ ਸੂਆ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅਜੇ ਇੱਕ ਹਫ਼ਤੇ ਦੇ ਕਰੀਬ ਹੋ ਗਿਆ ਜੀ।
ਇੱਕ ਹਫ਼ਤੇ ਦੇ। ਦੁੱਧ ਕਿੰਨਾ ਕੁ ਆਈਡੀਆ ਬਾਈ?
ਦੁੱਧ ਜੀ ਹੁਣ ਅਠਾਰਾਂ ਲੀਟਰ ਆ ਇਸ ਟਾਈਮ।
ਅਠਾਰਾਂ ਲੀਟਰ। ਲੇਵਾ ਦੇਖ ਕੇ ਲੱਗਦਾ ਨਹੀਂ ਯਾਰ ਅਠਾਰਾਂ ਹੈ।
ਥੋੜਾ ਟਾਈਟ ਲੇਵੇ ਜਾਂ ਠੋਸ ਲੇਵੇ, ਠੋਸ ਲੇਵੇ ਚ ਜੀ।
ਹਾਂ, ਲੇਵਾ ਨਹੀਂ ਦਿਖਾਉਂਦੀ ਹੈ ਨਾ, ਜਿਵੇਂ ਕੱਦ ਕਾਠ ਐਡਾ ਉੱਚਾ, ਲੰਬਾਈ ਲੰਬੂਈ ਬਹੁਤ ਆ ਕਾਠ।
ਹਾਂ ਹਾਂ, ਦੁੱਧ ਬਹੁਤ ਕੱਢੂ, ਠੋਸ ਲੇਵੇ ਚ।
ਸੂਆ ਕਿਹੜਾ ਇਹਦਾ?
ਸੂਆ ਤੀਸਰਾ ਜੀ।
ਤੀਸਰਾ ਸੂਆ।
ਹਾਂਜੀ ਹਾਂ।
ਰੇਟ ਇਹਦਾ ਬਾਈ?
ਰੇਟ ਜੀ ਸਾਢੇ ਤਿੰਨ ਲੱਖ ਮੰਗਦੇ ਆ ਜੀ।
ਛੱਡੋਗੇ ਕਿੰਨੇ ਦੀ?
ਬਾਕੀ ਦੇਖ ਲਾਂਗੇ ਟਾਈਮ ਤੇ, ਦੇਖ ਲਾਂਗੇ ਟਾਈਮ ਤੇ ਜਿਵੇਂ ਹੋਊਗਾ
ਹੈ, ਫੇਰ ਵੀ ਆਈਡੀਆ ਦੱਸੋ ਕੋਈ ਕਿੰਨੇ ਕੁ ਦੀ ਛੱਡ ਦੋਗੇ?
ਤੇ ਦੇਖ ਲਾਂਗੇ, ਉਹਦਾ ਜਿਹੋ ਜਿਹਾ ਮਾਹੌਲ ਹੋਊ ਉਹੋ ਜਿਹਾ ਕਰ ਲਾਂਗੇ।
ਅੱਛਾ, ਸੋਚ ਕੇ ਤਾਂ ਆਏ ਹੋਵੋਗੇ ਕੁਛ ਵੀ ਅੱਜ ਇੰਨੇ ਦੀ ਝੋਟੀ ਵੇਚ ਕੇ ਮੁੜਾਂਗੇ ਮੰਡੀ ਤੋਂ।
ਨਾ ਆਹ ਤਾਂ ਸੋਚ ਸੋਚ ਕੇ ਤਾਂ ਬਹੁਤ ਕੁਝ,
ਬੁੜੀਆਂ ਨੇ ਤਾਂ ਕਹਿ ਕੇ ਆਏ ਹੋਵੋਗੇ ਅੱਜ ਵੀ ਲਿਆਵਾਂਗੇ ਦੋ ਢਾਈ ਲੱਖ ਵੱਟ ਕੇ ਇਹਦਾ।
ਸੋਚ ਕੇ ਤਾਂ ਬਹੁਤ ਕੁਝ ਆਉਂਦਾ ਜੀ, ਸੋਚਿਆ ਸਭ ਕੁਝ ਨਹੀਂ ਨਾ ਮਿਲਦਾ।
ਅੱਛਾ, ਉਹ ਮਾਲ ਬਾਹਲਾ ਪਹੁੰਚ ਗਿਆ ਅੱਜ ਮੰਡੀ ਹੈ ਨਾ।
ਹਾਂਜੀ ਹਾਂ, ਮਾਲ ਬਹੁਤ।
ਨੰਬਰ ਬੋਲ ਦਿਓ ਬਾਈ ਆਪਣਾ।
ਨੰਬਰ ਹੈਗਾ ਜੀ ਅੱਠ ਸੱਤ ਦੋ ਨੌਂ ਜ਼ੀਰੋ ਜ਼ੀਰੋ ਅੱਠ ਚਾਰ ਜ਼ੀਰੋ ਚਾਰ,
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ ਬਾਈ।
ਅੱਠ ਸੱਤ ਦੋ ਨੌਂ
ਹਾਂਜੀ,
ਅੱਠ ਸੱਤ ਦੋ ਨੌਂ ਸਤਾਸੀ ਉਨੱਤੀ ਜ਼ੀਰੋ ਜ਼ੀਰੋ ਬਿਆਸੀ ਜ਼ੀਰੋ ਚਾਰ।
ਪੰਜਾਬੀ ਚ ਬੋਲ ਦਿਓ ਬਾਈ ਇੱਕ ਵਾਰੀ। ਹਾਂਜੀ, ਕੱਦ ਕਿੰਨਾ ਕਹੂੰ ਬਾਈ ਇਹਦਾ?
ਕੱਦ ਜੀ ਹੋਊ ਪੰਜ ਫੁੱਟ ਦੇ ਕਰੀਬ ਜੀ, ਜ਼ਿਆਦਾ ਹੀ ਹੋਊਗਾ ਜੀ, ਘੱਟ ਨਹੀਂ ਹੋਣਾ ਜੀ।
ਪੰਜ ਤੋਂ ਜ਼ਿਆਦਾ ਹੀ ਹੋਊਗਾ ਮੈਂ ਕਹਿੰਦਾ। ਲੈ ਸੱਜਣਾ, ਇੱਕ ਵਾਰੀ ਤੁਹਾਨੂੰ ਤੋੜ ਕੇ ਫੇਰ ਦਿਖਾ ਦੇ। ਤੋਰੀ ਸੱਜਣਾ ਇਹਨੂੰ ਲੰਬੀ ਜੀ, ਇਹਨੂੰ ਚਲਾਈ ਮੜੀ ਜੀ।
ਪਰ ਝੋਟੀ ਕਾਹਦੀ ਆ ਉਹ, ਜਿਹੜਾ ਥੱਲੋਂ ਨਹੀਂ ਦੇਖਦਾ ਨਾ ਉਹਨੂੰ ਤਾਂ ਦੂਰੋਂ ਤਾਂ ਐਂ ਲੱਗਦਾ ਉਹ ਬਾਈ ਹੋਰੀ ਮੰਡੀ 'ਚ ਝੋਟਾ ਲਈ ਫਿਰਦੇ ਨੇ ਹਨਾ। ਸੱਜਣੋ ਬਾਹਲਾ ਉੱਚਾ ਕੱਦ ਕਾਠ ਹੈ ਤੇ ਲੰਬਾਈ ਵਾਲੀ ਆ, ਬਾਈ ਨਾਲ ਖੜਾ, ਉਹਦੇ ਕੱਦ ਤੋਂ ਤੁਸੀਂ ਆਈਡੀਆ ਲਾ ਸਕਦੇ ਹੋ, ਤਕਰੀਬਨ ਤਕਰੀਬਨ ਛੇ ਫੁੱਟ ਦੇ ਕਰੀਬ ਆ ਸੱਜਣੋ। ਬਾਕੀ ਲੇਵਾ ਘੱਟ ਦਿਖਾਉਂਦੀ ਆ, ਜਿਵੇਂ ਕੱਦ ਕਾਠ ਹੈ ਨਾ, ਲੇਵਾ ਥੋੜਾ ਟਾਈਟ ਹੀ ਦਿਖਾਉਂਦੀ ਆ। ਬਾਈ ਕਹਿੰਦਾ ਦੁੱਧ ਚੰਗਾ ਪਾ ਦੂਗੀ। ਆਜੋ ਅੱਗੇ ਲੈ ਕੇ ਚੱਲਦੇ ਆ, ਤੁਹਾਨੂੰ ਹੋਰ ਦਿਖਾਉਣੇ ਆਪਾਂ ਮੌੜ ਮੰਡੀ ਦੇ ਨਗੀਨੇ। ਅੱਜ ਮਾਲ ਸੱਜਣੋ ਬਾਹਲਾ ਪਹੁੰਚਿਆ ਹੋਇਆ ਮੰਡੀ ਤੇ ਅੱਜ, ਮੇਰਾ ਖਿਆਲ ਆ ਲਾਉਣ ਨੂੰ ਲਾਉਣ ਨੂੰ ਵੀ ਥਾਂ ਨਹੀਂ ਹੈਗਾ ਕਿਤੇ, ਬਹੁਤ ਜ਼ਿਆਦੇ ਆ।
ਦੇਖ ਲੈ, ਬੜੀ ਚੰਗੀ ਮੈਂ ਆ। ਚੋਣ ਦੇਖੀ ਤੇਰਾ ਇੰਨਾ ਮੋਟਾ।
ਚਲਾਈ ਬਾਈ ਇਹਨੂੰ ਐ
ਤੋੜ ਦੇ ਤੋੜ ਦੇ ਕਰ।
ਲੈ ਸੱਜਣੋ ਇੱਕ ਆਹ ਦਿਖਾਉਣੇ ਆ ਓਏ ਨਗੀਨਾ ਤੁਹਾਨੂੰ। ਇਹ ਥਣ ਥੁਣ ਦੇਖੋ ਝੋਟੀ ਦੇ ਕਿੰਨਾ ਕਾਇਮ ਲੱਗਿਆ ਤੇ ਸਿੰਗਾਂ ਸੁੰਗਾਂ ਦੀ ਬਣਾਵਟ ਬਿਲਕੁਲ ਕੁੰਡੇ ਸਿੰਗਾਂ ਚ, ਸ਼ਕੀਨ ਝੋਟੀ ਆ ਪੂਰੀ। ਤੇ ਲੈ ਸੱਜਣੋ ਨਾ ਡਿਟੇਲ ਇਹਦੀ ਆਪਾਂ ਪੁੱਛਦੇ ਆ ਜਾ ਕੇ ਲਾਣੇਦਾਰ ਨੂੰ, ਕੀ ਗੱਲਬਾਤ ਹੈ ਇਹਦੀ, ਕਿਹੜਾ ਸੂਆ। ਸਤਿ ਸ੍ਰੀ ਅਕਾਲ ਜੀ, ਨਾਮ ਦੱਸੋ ਜੀ ਕੀ ਹੈ, ਪਿੰਡ ਕਿਹੜਾ ਜੀ, ਕਿਹੜੇ ਜ਼ਿਲ੍ਹੇ 'ਚ ਰਹਿ ਜਾਂਦਾ?
ਸਤਿ ਸ੍ਰੀ ਅਕਾਲ ਜੀ। ਬਾਦਲ ਸਿੰਘ ਜੀ, ਚੌਹਾਨ ਕੇ ਖੁਰਦ ਜੀ, ਬਰਨਾਲਾ ਜ਼ਿਲ੍ਹਾ ਜੀ।
ਬਰਨਾਲਾ ਜ਼ਿਲ੍ਹਾ ਜੀ।
ਹਾਂਜੀ, ਦੂਜਾ ਸੂਆ ਜੀ, ਸੂਈ ਨੂੰ ਅੱਜ ਸੱਤਵਾਂ ਦਿਨ ਹੈ ਜੀ।
ਸੂਆ ਕਿਹੜਾ ਝੋਟੀ ਦਾ ਇਹਦਾ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਵਪਾਰ ਦਾ ਹੀ ਕੰਮ ਹੈ ਜੀ।
ਹਾਂਜੀ, ਵਪਾਰ ਦਾ ਜੀ।
ਕਿੰਨਾ ਕੁ ਦੁੱਧ ਰੈਡੀ ਹੈ ਜੀ ਹੁਣ?
ਹੁਣ ਦੁੱਧ ਚੌਦਾਂ ਕਿਲੋ ਆ ਜੀ।
ਚੌਦਾਂ ਰੈਡੀ ਹੈ।
ਹਾਂਜੀ, ਰੈਡੀ ਹੈ ਜੀ।
ਕਿੰਨਾ ਕੁ ਦੁੱਧ ਪਾ ਦੂ ਜੀ?
ਅਠਾਰਾਂ ਕਿਲੋ ਪਾ ਦੂ ਜੀ।
ਰੇਟ ਇਹਦਾ ਫਿਕਸ ਰੇਟ ਹੀ ਦੱਸ ਦਿਓ ਫਿਰ।
ਮੁੱਲ ਤਾਂ ਇੱਕ ਸੱਠ ਕਰਦੇ ਆ ਜੀ, ਇੱਕ ਸੱਠ ਜੀ।
ਹੈ ਜੀ, ਮਾਲ ਬਾਹਲਾ ਆ ਰਿਹਾ ਮੰਡੀ ਤੇ।
ਕੋਈ ਗੱਲ ਨਹੀਂ, ਮਾਲ ਵਾ ਮੈਂ ਨਾ ਥੋੜੀਆਂ ਆਈਆਂ ਵੀ ਨੇ, ਦੂਜੀਆਂ ਬਾਹਲੀਆਂ ਆਈਆਂ ਵੀ ਨੇ, ਗਿਣਤੀ ਵਾਲੀਆਂ ਨੇ।
ਅੱਛਾ ਅੱਛਾ, ਸ਼ਕੀਨ ਝੋਟੀਆਂ ਥੋੜੀਆਂ ਆਈਆਂ ਨੇ, ਵੱਡੀਆਂ ਮੈਸਾਂ ਜ਼ਿਆਦੇ ਨੇ।
ਹਾਂ ਹਾਂ, ਸਕੀਨ ਨਹੀਂ ਆਈਆਂ ਹੋਈਆਂ, ਮੱਝਾਂ ਤਾਂ ਥੋੜੀਆਂ ਨੇ ਗਿਣਤੀ ਦੀਆਂ।
ਨਾ ਮੈਂ ਤਾਂ ਰੋਡ ਤੋਂ ਲੰਘ ਕੇ ਆਇਆ, ਲੰਘਣ ਨੂੰ ਤੇਲ ਸਿੱਟਣ ਨੂੰ ਜਿਵੇਂ ਕਹਿ ਦਈਏ ਨਾ ਥਾਂ ਨਹੀਂ ਹੈਗਾ।
ਉਹ ਕਾਕੋ ਭੰਨ ਹੋਣੀਆਂ ਆਈਆਂ ਹੋਈਆਂ ਨੇ।
ਅੱਛਾ, ਉਹ ਕਿਹੜੀਆਂ ਹੁੰਦੀਆਂ ਨੇ?
ਹਾਂ, ਕਾਕੋ ਭੰਨ ਹੋਣੀ ਹੋਈ ਵੈਸੇ ਜਿਹੜੇ ਰੇਕ ਹੀ ਮੰਡੀ ਪਾ ਲੈਂਦਾ ਮੇਰੇ ਵਰਗਾ।
ਅੱਛਾ ਜੀ, ਕਿੰਨੇ ਦੀ ਛੱਡ ਦਾਂਗੇ ਝੋਟੀ ਆਪਾਂ ਇਹ?
ਹਾਂ, ਛੱਡ ਦਾਂਗੇ ਜੀ ਇੱਕ ਚਾਲੀ ਦੀ।
ਨੰਬਰ ਬੋਲ ਦਿਓ ਜੀ।
ਨੜਿਨਵੇਂ ਇੱਕ ਸੰਤਾਲੀ ਜ਼ੀਰੋ ਤੇਰਾਂ ਸੰਤਾਲੀ।
ਹਾਂਜੀ, ਲੈ ਇੱਕ ਵਾਰੀ ਹੋਰ ਚਲਾ ਦੇ ਬਾਈ ਇਹਨੂੰ।
ਚਲਾਈ ਮੜੀ ਮੜ।
ਦੂਜਾ ਸੂਆ ਜੀ,
ਦੂਜਾ ਸੂਆ, ਬੜੀ ਚੰਗੀ ਝੋਟੀ ਆ।
ਖੋਲ ਲਾ ਬਾਈ ਲਿਆ ਹੈ।
ਸਿੰਗਲ ਬਾਜ਼ਾਰ ਤੇ ਆ ਜਾਵਾਂ ਜੀ, ਸਿੰਗਲ ਬਾਜ਼ਾਰ ਤੇ ਆ, ਕੋਈ ਬਾਜ਼ਾਰ ਨਹੀਂ ਲਾਇਆ ਹੋਇਆ ਇਹਨੂੰ।
ਅੱਛਾ, ਵਪਾਰੀ ਦਾ ਕਹਿੰਦੇ ਤੀਰਾ ਵੀ ਲਾ ਦਿੰਦੇ ਨੇ।
ਹਾਂ, ਫਿਰ ਲਾ ਮੇਰੇ ਫਿਰ ਬਦਨਾਮ ਹੀ ਆ, ਫਿਰ ਉਹੀ ਗੱਲ ਤਾਂ ਉਹੀ ਹੋ ਜਾਂਦੀ ਹੈ ਨਾ।
ਅੱਛਾ, ਲੈ ਸੱਜਣੋ ਦੂਜੇ ਸੂਏ ਦੀ ਝੋਟੀ ਆ ਓਏ।
ਇੱਕ ਘੰਟੇ ਨੂੰ ਦੁਬਾਰੇ ਮੂਵੀ ਬਣਾਈ, ਤੈਨੂੰ ਫੇਰ ਪਤਾ ਲੱਗੂ ਵੀ ਕਿੰਨਾ ਕੀ ਬਾਜ਼ਾਰ ਆ ਹੁਣ ਇਹਦਾ।
ਲਾਣੇਦਾਰ ਕਹਿੰਦਾ ਸਿੰਗਲ ਬਾਜ਼ਾਰ ਹੈ, ਕਹਿੰਦਾ ਨਾ ਗਿਆਰਾਂ ਬਾਰਾਂ ਕੁ ਵਜੇ ਕਹਿੰਦਾ ਬਾਲੀ ਖਿੜੂਗੀ ਐ, ਬਣਦੀ ਐ ਵਗੀ ਜਾਊ, ਕਹਿੰਦਾ ਜਿਵੇਂ ਜਿਵੇਂ ਆਥਣ ਹੋਊਗਾ ਝੋਟੀ ਐ।
ਪਤਾ ਗੱਲ ਕੀ ਆਇਆ ਸੀਗਾ ਵੀ ਮੰਡੀ ਲੱਗਦੀ ਨਹੀਂ ਹੈਗੀ, ਉਸ ਕਰਕੇ ਬਾਜ਼ਾਰ ਨਹੀਂ ਮੈਂ ਮੈਨੂੰ ਲਾਇਆ ਹੋਇਆ, ਸਾਡਾ ਸਿੰਗਲ ਬਾਜ਼ਾਰ ਆ।
ਅੱਛਾ ਜੀ, ਦੁਪਹਿਰੇ ਦੇ ਬਾਲੀ ਖਿੜੂਗੀ ਹੈ।
ਦੇਖਦਾ ਜਾ ਘੰਟੇ ਨੂੰ ਕਿੰਨੀ ਖੇਡਦੀ ਆ।
ਤਾਂ ਨੰਬਰ ਬੋਲ ਦਿਓ ਆਪਣਾ ਜੀ, ਨੰਬਰ ਬੋਲ ਦਿਓ।
ਵਡਿਆਉਣੀ ਇਹਨੂੰ ਤਿੰਨ ਚਾਰ ਲੱਗੇ ਪਏ ਨੇ। ਨੜਿਨਵੇਂ ਇੱਕ ਸੰਤਾਲੀ ਜ਼ੀਰੋ ਤੇਰਾਂ ਸੰਤਾਲੀ ਜੀ।
ਠੀਕ ਹੈ ਜੀ। ਲੈ ਆ ਜਾਓ ਸੱਜਣੋ, ਅੱਗੇ ਲੈ ਕੇ ਚੱਲਦਾ। ਉਹ ਜਾਨਵਰ ਤਾਂ ਨਾ ਤੁਹਾਨੂੰ ਐ ਨਗੀਨੇ ਦਿਖਾਉਂਦਾ ਕਿਸਾਨ ਪਸ਼ੂ ਪਾਲਕ ਹੈ।
ਕਿਹੜਾ ਚੈਨਲ? ਹਾਂ, ਆਪਣਾ ਵੀ ਚੈਨਲ ਵਾਲਾ ਕੰਮ ਹੀ ਹੁੰਦਾ।
ਹਾਂ, ਝੋਟੀ ਝੋਟੀਆਂ ਨਾ ਤੁਹਾਨੂੰ ਐਂ ਦਿਖਾ ਦੂੰਗਾ ਅੱਜ ਟੌਪ ਟੌਪ ਦੀਆਂ ਮੌੜ ਮੰਡੀ ਤੇ। ਘਰੇ ਬੈਠੇ ਨੂੰ ਮੰਡੀ ਦਿਖਾ ਦਾਂਗੇ, ਬਾਹਲੇ ਸੱਜਣਾ ਹੁੰਦਾ ਜਿਹੜੇ ਆ ਨਹੀਂ ਸਕਦੇ। ਲੈ ਕੇ ਆ ਦਿਖਾਉਣੇ ਉਹ ਨਗੀਨਾ ਨਗੀਨਾ ਹੀ ਮਿਲਦੇ ਨੇ ਮੰਡੀ ਤੇ ਅੱਜ। ਐ ਨੂੰ ਚਲਾ ਦੇ ਬਾਈ, ਜਿਹੜੇ ਸੱਜਣਾ ਆ ਨਹੀਂ ਸਕਦੇ ਨਾ, ਉਹਨਾਂ ਨੂੰ ਆਪਾਂ ਘਰੇ ਬੈਠਿਆਂ ਨੂੰ ਦਿਖਾ ਦੇਣਾ ਮੰਡੀ ਨਾਲ, ਰੇਟਾਂ ਤੋਂ ਕਰਾ ਦੇਣਾ ਮੰਡੀ ਦੇ ਸੱਜਣੋਂ ਕੀ ਰੇਟ ਚੱਲਦੇ ਨੇ। ਤੇ ਬਾਕੀ ਝੋਟੀਆਂ ਬਾਹਲੀ ਟੌਪ ਦੀ ਝੋਟੀ ਆ ਸੱਜਣੋ, ਇਹ ਵੀ ਥਣ ਥੁਣ ਦੇਖ ਸਕਦੇ ਹੋ, ਦੂਰਾ ਲੱਗਿਆ। ਚਲਾ ਦੇ ਚਲਾ ਦੇ, ਧੁੱਪ ਜੀ ਵਿੱਚ ਦੀ ਮੋੜ ਲਾ, ਧੁੱਪ ਜੀ ਚ ਨਾ ਦਿਖ ਜਾਂਦੀ ਆ ਸਮਾਰ ਕੇ। ਬਾ ਕਮਾਲ ਆ ਬਾਈ। ਲੈ ਇਹੋ ਜਿਹੇ ਜਾਨਵਰਾਂ ਨੂੰ ਜਾਣੀ ਜਾਂਦੀ ਆ ਉਹ ਮੌੜ ਮੰਡੀ ਟੌਪ ਦੇ ਨਗੀਨਿਆਂ ਨੂੰ। ਇੱਥੇ ਪਹੁੰਚਦੀਆਂ ਨੇ ਪਿਓਰ ਮੋਹਰਾ ਨਸਲ ਦੀਆਂ, ਵੱਡੇ ਕੱਦ ਵਾਲੀਆਂ, ਵਧੀਆ ਸ਼ੌਕੀਨ ਝੋਟੀਆਂ ਨੇ, ਚੰਗੀਆਂ ਪੂਰੀਆਂ। ਲੈ ਇਧਰੋਂ ਅੱਗੇ ਤੋਂ ਦੇਖ ਸਕਦੇ ਹੋ ਹਵਾਨਾ ਸੱਜਣੋਂ। ਲੈ ਡਿਟੇਲ ਇਹਦੀ ਆਪਾਂ ਪੁੱਛ ਲੈਨੇ ਆ ਬਾਈ ਨੂੰ ਕੀ ਗੱਲਬਾਤ ਹੈ। ਲੈ ਆ ਸੱਜਣਾ, ਡਿਟੇਲ ਦੱਸ ਦੇ ਜੀ। ਆ ਬਣ। ਸਤਿ ਸ੍ਰੀ ਅਕਾਲ ਬਾਈ, ਨਾਮ ਕੀ ਹੈ ਜੀ?
ਸਤਿ ਸ੍ਰੀ ਅਕਾਲ ਜੀ। ਲਖਵੀਰ ਸਿੰਘ ਜੀ, ਤੁੰਗ ਵਾਲੀ ਜੀ।
ਪਿੰਡ ਕਿਹੜਾ ਬਾਈ? ਲੋ ਵੀ ਲਓ, ਤੁੰਗ ਵਾਲੀ। ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ ਹਾਂਜੀ।
ਸੂਆ ਕਿਹੜਾ ਹੈਗਾ ਝੋਟੀ ਦਾ?
ਦੂਜਾ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਆਹ ਹਫਤਾ ਹੋ ਗਿਆ ਜੀ।
ਇੱਕ ਹਫਤਾ।
ਹਾਂਜੀ।
ਦੇਖਣ ਨੂੰ ਤੀਜੇ ਲੱਗਦੇ ਯਾਰ, ਡਬਲ ਬਹੁਤ ਲੱਗਦੀ ਹੈ।
ਦੂਜੀ ਆ।
ਹੈ ਕਨਫਰਮ ਹੀ ਦੂਜਾ ਹੈ।
ਹਾਂ ਦੂਜੇ।
ਦੁੱਧ ਕਿੰਨਾ ਕੁ ਰੈਡੀ ਆ ਹੁਣ?
ਹੁਣ ਚੌਦਾਂ ਕਿਲੋ ਤਿਆਰ ਆ।
ਚੌਦਾਂ ਕਿਲੋ। ਕਿੰਨਾ ਕੁ ਦੁੱਧ ਪਾ ਸਕਦੀ ਆ?
ਸੋਲਾਂ ਸਤਾਰਾਂ ਦੇ ਦੂ।
ਰੇਟ ਇਹਦਾ ਫਿਰ ਸੋਲਾਂ ਸਤਾਰਾਂ ਵਾਲੀ ਦਾ ਰੇਟ ਬਾਹਲਾ ਕਰੀ ਜਾਂਦਾ ਹੈ।
ਇੱਕ ਸੱਤਰ। ਨਹੀਂ
ਬਾਜ਼ਾਰ ਤਾਂ ਮੰਦਾ ਲੱਗਦਾ ਅੱਜ, ਜਾਨਵਰ ਤਾਂ ਕਿੰਨੇ ਆ ਰਿਹਾ ਮੰਡੀ ਹੈ।
ਮੈਂ ਮੈਂ ਬਹੁਤ ਚੰਗੀ ਆ, ਐਡੀ ਵੱਡੀ ਹਰੇਕ ਕੋਲੇ ਥੋੜੀ ਆ।
ਅੱਜ ਤਾਂ ਏਡੇ ਏਡੀਆਂ ਖਾਸੀਆਂ ਆ ਰਹੀਆਂ ਨੇ ਉਰੇ ਹੈ। ਇਦੋਂ ਵੀ ਵੱਡੀ ਖੜੀ ਆ ਇੱਕ ਉੱਥੇ ਬਾਹਲੀ ਵੱਡੀ, ਉਹ ਸਾਢੇ ਤਿੰਨ ਮੰਗੀ ਜਾਂਦੇ ਆ।
ਫਿਰ ਮੁੱਲ ਵੀ ਦੇਖ ਲੈ ਦੁੱਗਣਾ।
ਹੈ ਕਿੰਨੇ ਦੀ ਛੱਡ ਦਾਂਗੇ ਆਪਾਂ?
ਇੱਕ ਪੈਂਹਠ ਦੀ, ਇੱਕ ਪੈਂਹਠ ਦੀ,
ਹੈ ਚਾਲੀ ਦੀ ਨਹੀਂ ਛੱਡਦਾ? ਕਿਹੜੀ ਲੈ ਰਹੀ ਹੈ? ਹੈ ਹੱਥ ਦੀ ਨੰਬਰ ਬੋਲ ਦੇ ਤੇਰਾ
ਸੱਠ ਸੱਠ ਦੀ ਦੇ ਅਖੀਰ। ਚੁਰਾਨਵੇਂ ਛੇ ਸੌ ਛਿਆਲੀ ਬਾਹਠ ਜ਼ੀਰੋ ਅੱਸੀ, ਚੁਰਾਨਵੇਂ ਛੇ ਸੌ ਛਿਆਲੀ ਬਾਹਠ ਜ਼ੀਰੋ ਅੱਸੀ।
ਇੱਕ ਵਾਰੀ ਫਿਰ ਬੋਲ ਦੇ ਬਾਈ। ਠੀਕ ਆ ਜੀ। ਕਿੰਨੀਆਂ ਝੋਟੀਆਂ ਲੈ ਕੇ ਆਏ ਅੱਜ ਆਪਾਂ? ਦੂਸਰੀ ਕਿਹੜੀ ਹੈ? ਇਹ ਵੀ ਚਲਾ ਦੇ ਫਿਰ। ਲੈ ਸੱਜਣੋ, ਬਾਈ ਹੋਰੀ ਦੋ ਝੋਟੀਆਂ ਲੈ ਕੇ ਆਏ ਨੇ, ਇਹ ਝੋਟੀ ਵੀ ਦਿਖਾ ਦਨੇ। ਬਾਕੀ ਜਾਨਵਰ ਬਾਈ ਹਰੇਕ ਮੰਡੀ ਮਿਲਦਾ ਸੱਜਣੋ, ਚੰਗੇ ਹੁੰਦੇ ਆ ਬਾਈ ਕੋਲੇ। ਬਾਕੀ ਸਿੰਗ ਜ਼ਰੂਰ ਖੁੱਲਾ, ਪਰ ਉਦਾਂ ਜਾਨ ਵਾਲੀ ਝੋਟੀ ਆ, ਹਵਾਨਾ ਹਵੂਨਾ ਬਹੁਤ ਆ ਥੱਲਿਓਂ। ਚਲਾ ਦਿਓ ਜੀ ਇਹਨੂੰ। ਲੈ ਹੁਣ ਸੱਜਣੋ ਇਹਦੀ ਡਿਟੇਲ ਪੁੱਛ ਕੇ ਦੇ ਦੇਣਾ। ਮੱਝ ਇਹ ਵੀ ਦੁੱਧ ਵਾਲੀ ਹੈ, ਡੈਰੀ ਦੇ ਮਤਲਬ ਦੀ ਮੱਝ ਹੈ ਸੱਜਣੋ। ਇਹਦੇ ਬਾਰੇ ਪੁੱਛ ਲੈਣਾ ਬਾਈ ਨੂੰ। ਬਾਈ ਇਹਦਾ ਸੂਆ ਕਿਹੜਾ?
ਤੀਜਾ ਜੀ।
ਤੀਜਾ ਸੂਆ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਪੰਦਰਾਂ ਦਿਨ।
ਵਪਾਰੀ ਘੱਟ ਤਾਂ ਨਹੀਂ ਦੱਸਦੇ ਹੁੰਦੇ ਯਾਰ ਇੱਕ ਇੱਕ ਸੂਆ ਟਪਾਉਂਦੇ ਨਹੀਂ ਤੀਜੇ ਤੋਂ ਹਨਾ, ਕਿ ਲੈਂਦੀ ਦੂਜਾ ਤੀਜਾ ਨੇ।
ਨਹੀਂ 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 ਨਹੀਂ, ਤੀਜੇ ਹੀ ਆ ਅੱਜ। ਜੋ ਮਾਲਕ ਨੇ ਤੀਜਾ ਕਿਹਾ, ਆਪਾਂ ਤੀਜਾ ਕਹਿਤਾ।
ਅੱਛਾ, ਤੁਸੀਂ ਤਾਂ ਇੱਕ ਵੱਧ ਵੱਧ ਮੰਨ ਕੇ ਚੱਲਿਆ ਕਰੋ, ਮਾਲਕ ਤਾਂ ਇੱਕ ਘੱਟ ਹੀ ਦੱਸਦਾ ਹੁੰਦਾ। ਕਿਉਂ ਬਈ?
ਠੀਕ ਹੈ ਜੀ, ਠੀਕ ਹੈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਦਰਾਂ ਦਿਨ ਜੀ।
ਦੁੱਧ ਕਿੰਨਾ ਕੁ ਰੈਡੀ ਹੈ?
ਸੋਲਾਂ ਕਿਲੋ ਤਿਆਰ ਹੈ।
ਸੋਲਾਂ ਤਿਆਰ। ਰੇਟ ਫਿਰ ਇਹਦਾ ਸੋਲਾਂ ਵਾਲੀ ਦਾ ਇੱਕ ਚਾਲੀ।
ਇੱਕ ਚਾਲੀ। ਹਾਂਜੀ।
ਇਹ ਤਾਂ ਛੱਡ ਦੇਗਾ ਵੀਹ ਬੂਦੀ ਹੈ।
ਵੀਹ ਦੀ ਦੇ ਦਾਂਗੇ, ਵੀਹ ਦੀ ਦੇ ਦਾਂਗੇ।
ਲੈ ਨੰਬਰ ਫਿਰ ਬੋਲ ਦੇ।
ਚੁਰਾਨਵੇਂ ਛਿਆਲੀ ਬਾਹਠ ਅੱਸੀ।
ਠੀਕ ਹੈ ਜੀ। ਲੈ ਸੱਜਣੋ, ਮੰਡੀ ਦੇ ਬਾਹਰ ਦੇ ਗਾਹਕ ਵੀ ਪਹੁੰਚੇ ਹੋਏ ਨੇ ਮੌੜ ਮੰਡੀ, ਕਿਉਂਕਿ ਮੌੜ ਮੰਡੀ ਨਾ ਅੱਜ ਮਾਲ ਹੈ ਜਿਹੜਾ ਸੱਜਣੋ ਰਿਕਾਰਡ ਤੋੜ ਮਾਲ ਹੀ ਪਹੁੰਚਿਆ ਹੋਇਆ ਹੈ। ਅੱਗੇ ਹੋਰ ਝੋਟੀਆਂ ਦਿਖਾਉਣਾ ਤੁਹਾਨੂੰ ਮੈਂ ਮੌੜ ਮੰਡੀ ਦੇ ਨਗੀਨੇ। ਲੈ ਸੱਜਣੋ, ਆ ਲੱਗਿਆ ਵਾ ਝੋਟੀ ਮੌੜ ਮੰਡੀ ਨਾ ਤੁਹਾਨੂੰ ਐ ਦਿਖਾਉਣ ਓਏ। ਇੱਕ ਚਲਾਈ ਓਏ ਬਾਈ, ਐ ਨੂੰ ਚਲਾ ਦੇ, ਲੰਬੀ ਚਲਾ ਦੇ ਮਾੜੀ ਜੀ, ਐ ਚਲਾ ਦੇ। ਲੈ ਸੱਜਣੋ, ਕੱਦ ਤਾਂ ਜ਼ਰੂਰ ਦਰਮਿਆਨਾ ਓਏ, ਪਰ ਲੇਵਾ ਜਦੋਂ ਦੇਖੋਗੇ ਨਾ ਭਲਵਾਨਾਂ ਵਾਂਗੂ ਤੁਰਦੀ ਐ ਫਸ ਫਸ ਕੇ ਥੱਲਿਓਂ। ਐਂ ਚਲਾ ਦੇ, ਐਂ ਚਲਾ ਦੇ, ਸੱਟ ਨਾ ਮਾਰੇ ਇੱਧਰ ਕਿਸੇ ਸੱਜਣ ਦੇ।
ਸਿੱਧੀ ਤੋਰ ਲੈ ਸਿੱਧੀ।
ਲੈ ਸੱਜਣੋ, ਸਿੰਗ ਸੁੰਗ ਨਾ ਕੁੰਡਾ ਪੂਰਾ ਤੇ ਬੱਲੀ ਆ ਪੈਰਾਂ ਤੋਂ, ਮਿਕਸ ਕਹਿ ਸਕਦੇ ਆਪਾਂ ਇਹਨੂੰ ਨੀਲੀ ਰਾਵੀ ਤੇ ਮੋਹਰਾ ਦੀ। ਕਮਾਲ ਹੋ ਜੀ। ਕੱਦ ਸੱਜਣੋ, ਕੱਦ ਵੀ ਬੜਾ ਵੱਡਾ ਨਹੀਂ ਹੈਗਾ, ਜੇ ਮੈਂ ਤੁਹਾਨੂੰ ਕਹਿਦਾ ਕੱਦ ਤਾਂ ਦਰਮਿਆਨਾ, ਪਰ ਥੱਲੇ ਨਾ ਜਿਹੜਾ ਸੱਜਣ ਆ ਕੇ ਦੇਖੂਗਾ, ਬੈਠੂਗਾ ਨਾ ਇਹਦੇ ਥੱਲੇ ਆ ਕੇ, ਮੁੜਨ ਨਹੀਂ ਇਹ ਬੰਦੇ ਨੂੰ ਦੰਦੀ ਜਿਹੜਾ ਇਹਨੂੰ ਲੈਣ ਆ ਗਿਆ, ਕਿਉਂਕਿ ਥਣ ਥੁਣ ਦੇਖ ਸਕਦੇ ਹੋ ਕਿੰਨਾ ਦੂਰਾ ਲੱਗਿਆ ਤੇ ਸੱਜਣੋ ਗੈਪ 'ਚ ਕਿੰਨਾ ਲੱਗਿਆ। ਬਾਕੀ ਦੁੱਧ ਵਾਲਾ ਜਾਨਵਰ ਹੈ ਤੇ ਬਾਈ ਨਾਲ ਕਰਾ ਦੇਣਾ ਤੁਹਾਡੀ ਗੱਲਬਾਤ, ਡਿਟੇਲ ਇਹਦੀ ਪੁੱਛ ਲੈਂਦੇ ਆਪਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੋ ਕੀ ਹੈ ਜੀ?
ਮੋਹਨ ਸਿੰਘ ਆ ਜੀ।
ਮੋਹਨ ਸਿੰਘ, ਪਿੰਡ ਕਿਹੜਾ ਜੀ?
ਗੰਗੋਰਾ।
ਇੱਥੇ ਵੀ ਆ ਜਾਓ ਮਾੜਾ, ਧੁੱਪ ਜੀ ਨੂੰ ਸਾਫ਼ ਜਾਊਗਾ ਜੀ ਇਹਦਾ ਤੁਹਾਡਾ। ਧੁੱਪ ਜੀ ਚ ਹੋ ਜਾਓ ਪਛਾਣ ਨੂੰ, ਇੱਥੇ ਖੜ ਜਾਓ। ਕੀ ਨਾਮ ਹੈ ਜੀ?
ਗੰਗੋਰਾ ਪਿੰਡ।
ਪਿੰਡ ਪਿੰਡ ਕਿਹੜਾ ਜੀ?
ਪਿੰਡ ਗੰਗੋਰਾ, ਨਾਮ ਮੋਹਣਾ।
ਮੋਹਨ ਸਿੰਘ, ਵਪਾਰ ਦਾ ਹੀ ਕੰਮ ਆ ਜੀ?
ਹਾਂਜੀ।
ਕਿਹੜਾ ਸੂਆ ਝੋਟੀ ਦਾ ਜਿਹੜੀ ਆਪਾਂ ਤੋੜ ਕੇ ਦਿਖਾਈ ਆ?
ਦੂਜਾ ਸੂਆ ਜੀ।
ਦੂਜਾ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਛੇ ਦਿਨ ਹੋ ਗਏ ਸੂਈ ਨੂੰ।
ਦੁੱਧ ਕਿੰਨਾ ਕਾ ਤਿਆਰੀ ਦਾ?
ਦੁੱਧ ਚੌਦਾਂ ਕਿਲੋ ਹੈਗਾ ਜੀ।
ਚੌਦਾਂ ਤਿਆਰ।
ਹਾਂਜੀ।
ਰੇਟ ਬਾਈ ਇਹਦਾ ਫਿਕਸ ਰੇਟ?
ਇੱਕ ਪੈਂਹਠ।
ਫਿਕਸ ਰੇਟ ਦੱਸ ਦੇ ਲੈਣ ਦੇਣ ਵਾਲਾ, ਘਟਾਉਣਾ ਨਹੀਂ ਕਿਸੇ ਸੱਜਣ ਨੇ, ਤੈਨੂੰ ਘੰਟੀ ਲਾ ਲੈਣੀ ਆ ਤੇਰੀ ਝੋਟੀ ਦੇਖਣ ਸਾਰ ਕਿਸੇ ਨੇ।
ਇੱਕ ਚਾਲੀ ਦੇ ਮੈਂ ਇੱਕ ਚਾਲੀ, ਇੱਕ ਚਾਲੀ ਦੀ ਦੇਵਾਂਗੇ।
ਇੱਕ ਚਾਲੀ ਦੇ। ਨੰਬਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਸਤਾਈ ਇਕਵੰਜਾ ਸੱਤ ਇਕੱਤੀ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਸਤਾਈ ਇਕਵੰਜਾ ਸੱਤ ਇਕੱਤੀ।
ਦੂਜਾ ਸੂਆ ਬਾਈ।
ਹਾਂਜੀ।
ਲੈ ਸੱਜਣੋ, ਇੱਕ ਵਾਰੀ ਫੇਰ ਮਾਰ ਦੇਣਾ ਕੈਮਰਾ। ਓਏ ਦੂਜਾ ਸੂਆ ਝੋਟੀ ਆ, ਜਮਾ ਗੋਲ ਮਟੋਲ ਆ ਉੱਤੋਂ ਤੇ ਥੱਲੇ ਥਣ ਲੇਵਾ ਦੇਖ ਸਕਦੇ ਹੋ ਪੂਰੀ ਐਨ ਹੈ, ਉੱਤੋਂ ਚੜਾਈ ਚੜੂਈ ਸੱਜਣੋ, ਬਹੁਤਾ ਦੁੱਧ ਵਾਲਾ ਜਾਨਵਰ ਹੈ। ਤਾਂ ਤੋਰ ਦੇ ਬਾਈ, ਆ ਗਾਹਕ ਪਹੁੰਚੇ ਗਏ ਝੋਟੀ ਦੇ। ਇਹਨੇ ਝੋਟੀ ਦੇ ਮੈਨੂੰ ਪਤਾ ਘੰਟੇ ਅੱਧੇ ਘੰਟੇ 'ਚ ਨਾ ਸੱਜਣੋ ਇੱਥੇ ਹੀ ਵਿਕ ਜਾਣਾ, ਕਿਉਂਕਿ ਚੰਗਾ ਜਾਨਵਰ ਆ ਜਿਹੜਾ ਨਾ ਉਹਨੇ ਤਾਂ ਵਿਕ ਹੀ ਜਾਣਾ ਹੁੰਦਾ। ਥਣ ਥੁਣ ਬਾਹਲਾ ਚੰਗਾ ਲੱਗਿਆ ਝੋਟੀ। ਤੇ ਬਾਕੀ ਸੱਜਣੋ ਨਾ ਝੋਟੀ ਰੁਪਈਏ ਓਟਦੀ ਵੀ ਆ ਤੇ ਸੌਦੇ ਬਣ ਜਾਂਦੇ ਹੁੰਦੇ ਆ। ਤੁਸੀਂ ਬਾਈ ਨੂੰ ਨਾ ਇੱਕ ਵਾਰੀ ਫੋਨ ਜ਼ਰੂਰ ਮਿਲਾ ਲਿਓ।
ਲੈ ਆ ਜਾਓ ਸੱਜਣੋ, ਹੁਣ ਤੁਹਾਨੂੰ ਇਹ ਅੱਗੇ ਲੈ ਚੱਲਦੇ ਆਂ। ਅੱਜ ਨਗੀਨੇ ਦਿਖਾਊਂਗਾ ਤੁਹਾਨੂੰ ਮੈਂ ਪੂਰੇ ਟੌਪ ਦੇ। ਇੱਧਰ ਭੀੜ ਦੇਖ ਸਕਦੇ ਹੋ ਮੰਡੀ 'ਚ ਕਿੰਨੀ ਹੈ। ਅੱਜ ਤਾਂ ਉਹ ਕੰਮ ਹੋਇਆ ਪਿਆ, ਕਹਿੰਦੇ ਵੀ ਤਿਲ ਸਿੱਟਣ ਨੂੰ ਜਿਵੇਂ ਕਹਿੰਦੇ ਨੇ ਨਾ ਥਾਂ ਨਹੀਂ ਹੈਗਾ, ਉਹ ਗੱਲਬਾਤ ਬਣੀ ਪਈ ਅੱਜ ਮੌੜ ਮੰਡੀ ਦੇ। ਕਹਿੰਦੇ ਤਿਲ ਸਿੱਟਣ ਨੂੰ ਥਾਂ ਨਹੀਂ ਹੈਗਾ, ਐਨ ਪਹੁੰਚਿਆ ਹੋਇਆ ਮਾਲ ਪੂਰਾ। ਸਾਰਾ ਮੰਡੀਆਂ ਬੰਦ ਕਰਕੇ ਆ ਸੱਜਣੋ। ਲੈ ਇੱਕ ਬਾਈ ਹੁਰੀ ਆ ਫਿਰਦੇ ਨੇ ਉਹ ਨਗੀਨਾ ਲਈ। ਚਲਾਈ ਸੱਜਣਾ ਮਾੜਾ ਜਿਹਾ, ਦੇਖੀ ਦੇਖੀ ਲਾ ਜਾਂਦਾ ਬਾਈ ਲਈ। ਉਹ ਥਣ ਸੋਹਣੇ ਦੇ ਵੀ ਕਰਮ ਵਾਲੀ ਦੇ ਚੰਗਾ ਲੱਗਿਆ, ਬਾਕੀ ਕਾਠ ਕੂਠ ਬਹੁਤ ਹੈ, ਕਿਉਂਕਿ ਇਹ ਜਿਹੇ ਵੱਡੇ ਕੱਦ ਵਾਲੇ ਨਾ ਟੌਪ ਜਾਨਵਰ ਹੀ ਪਹੁੰਚਦੇ ਨੇ ਮੌੜ ਮੰਡੀ ਤੇ। ਲੈ ਸੱਜਣੋ ਬਾਈ ਨੂੰ ਪੁੱਛ ਲੈਣਾ ਉਹ ਇਹਦਾ ਸੂਆ ਸਾ ਕਿਹੜਾ ਲੈ। ਲੈ ਪਹਿਲਾਂ ਤੇਰਾ ਸੱਜਣਾ ਨਾਮ ਦੱਸ ਦੇ।
ਨਾਮ ਬਾਈ ਜਸਵਿੰਦਰ ਸਿੰਘ।
ਜਿੱਡਾ ਕੱਦ ਤੇਰਾ ਨਾ ਓਡਾ ਹੀ ਝੋਟੀ ਦਾ ਹਨਾ।
ਹਾਂ, ਪਿੰਡ ਉੱਭਾ ਬਾਈ।
ਪਿੰਡ ਕਿਹੜਾ ਬਾਈ? ਉੱਭਾ, ਕਾਲੇ ਵਾਲਾ ਉੱਭਾ ਫਿਰ ਹੈ, ਕਬੱਡੀ ਖਿਡਾਰੀ ਵਾਲਾ।
ਹਾਂ ਹਾਂ ਹਾਂ, ਕਾਲੇ ਕਾਲੇ ਵਾਲਾ ਨਹੀਂ ਕਰੂਗਾ ਬਾਈ ਮੈਂ।
ਵਪਾਰ ਦਾ ਹੀ ਕੰਮ ਆ ਬਾਈ? ਅੱਛਾ ਘਰੇਲੂ।
ਹਾਂ, ਦੂਜਾ ਸੂਆ ਆ ਗਿਆ।
ਕਿਹੜਾ ਸੂਆ ਝੋਟੀ ਦਾ? ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਦਸ ਬਾਰਾਂ ਦਿਨ।
ਦੁੱਧ ਕਿੰਨਾ ਕਹੇ ਥੱਲੇ ਫਿਰ?
ਦੁੱਧ ਬਾਰਾਂ ਲੀਟਰ।
ਬਾਰਾਂ ਐਨ ਪੱਕਾ ਤਿਆਰ ਆ। ਰੇਟ ਇਹਦਾ ਫਿਰ?
ਅੱਸੀ ਹਜ਼ਾਰ।
ਅੱਸੀ ਹਜ਼ਾਰ।
ਹਾਂ,
ਲੈ ਰੇਟ ਸੱਜਣ ਬਾਈ ਨੇ ਜਮੀ ਜਾਇਜ਼ ਕਰਤਾ, ਇਹ ਚ ਵੀ ਮਾਨਤਾਨ ਕਰ ਦਾਂਗੇ।
ਨਾ ਤਾਂ ਕਰਾਂਗੇ, ਫੁੱਲ ਕਰਾਂਗੇ। ਹੋਰ ਦੱਸ।
ਨੰਬਰ ਬੋਲ ਬਾਈ।
ਅੱਸੀ ਪੰਜ ਸੌ ਚਾਲੀ ਉਨੱਤੀ ਇੱਕ ਸੌ ਪੰਜ, ਅੱਸੀ ਪੰਜ ਸੌ ਚਾਲੀ ਉਨੱਤੀ ਇੱਕ ਸੌ ਪੰਜ।
ਹਾਂਜੀ, ਇੱਕ ਵਾਰੀ ਫੇਰ ਬੋਲੋ। ਦੂਜਾ ਸੂਆ। ਲੈ ਇਹਨੂੰ ਚਲਾ ਦੇ।
ਦੂਜਾ।
ਲੈ ਸੱਜਣੋ ਆਹ ਝੋਟੀ ਨਾ ਤੁਹਾਨੂੰ ਅੱਸੀ ਹਜ਼ਾਰ ਰੁਪਿਆ ਡਿਮਾਂਡ ਕਰੀ ਹੈ ਬਾਈ ਨੇ, ਪਚੱਤਰ ਹਜ਼ਾਰ ਦੀ ਇਹ ਝੋਟੀ ਤੁਹਾਨੂੰ ਮਿਲ ਜੂ ਸੱਜਣੋ। ਕੱਦ ਕਾਠ ਬਹੁਤ ਹੈ ਤੇ ਦੁੱਧ ਵੀ ਬਾਈ ਨੇ ਜੈਨੂਅਨ ਦੱਸਿਆ, ਕਿਸਾਨ ਬੰਦਾ ਸੱਜਣੋ, ਕੋਈ ਵਪਾਰ ਦਾ ਕੰਮ ਨਹੀਂ। ਬਾਰਾਂ ਕਿਲੋ ਦੁੱਧ ਆ, ਬਾਈ ਕਹਿੰਦਾ ਪਚੱਤਰ ਹਜ਼ਾਰ ਰੁਪਏ ਦੀ ਇਹ ਝੋਟੀ ਤੁਹਾਨੂੰ ਮਿਲੂਗੀ। ਬਾ ਮੋੜ ਲਓ ਜੀ। ਤਾਂ ਮੌੜ ਮੰਡੀ ਅੱਜ ਕਰਾਉਂਦੀ ਆ ਉਹ ਸਿਰਾ ਸੱਜਣੋ। ਸਿੰਗ ਸੁੰਗ ਵੀ ਬਾਹਲਾ ਚੰਗਾ ਤੇ ਕਾਠ ਕੂਠ ਵੀ ਬਾਹਲਾ ਝੋਟੀ ਦਾ। ਬਾਕੀ ਹਰੇਕ ਬੰਦੇ ਦੀ ਪਹੁੰਚ ਵਾਲੀ ਝੋਟੀ ਆ ਸੱਜਣੋ, ਇਹ ਰੇਟ ਹਰੇਕ ਬੰਦਾ ਲਾ ਦਿੰਦਾ। ਬਾਕੀ ਆਜੋ ਅੱਗੇ ਲੈ ਚੱਲਦੇ ਤੁਹਾਨੂੰ ਹੋਰ ਦਿਖਾਉਂਦੇ ਆ ਮੌੜ ਮੰਡੀ ਦੇ ਨਗੀਨੇ। ਆ ਜਾ ਸੱਜਣਾ,
ਆ ਬੋਲਣਾ ਕੋਈ ਇਹਦੇ ਨਾਲ ਚੱਲੀ ਜਾਂਦਾ ਇਹ।
ਚੱਲੀ ਜਾਂਦਾ। ਲੈ ਸੱਜਣੋ ਝੋਟੀ ਇੱਕ ਹੋਰ ਲੱਗਿਆ ਮੌੜ ਮੰਡੀ ਦੇ ਚੰਗੀ ਦਿਖਾਉਣ। ਲੈ ਤੇਰਾ ਨਾਮ ਦੱਸ ਸੱਜਣਾ ਕੀ ਹੈ?
ਰੇਸ਼ਮ ਜੀ।
ਪਿੰਡ ਕਿਹੜਾ?
ਰਾਮਪੁਰਾ ਜੀ।
ਵਪਾਰੀ ਆ ਪੱਕਾ?
ਵਪਾਰੀ ਜੀ।
ਸੂਆ ਕਿਹੜਾ?
ਤੀਜਾ ਜੀ।
ਤੀਜਾ ਸੂਆ।
ਹਾਂ, ਇਹਨੂੰ ਹੋ ਗਏ ਦਸ ਦਿਨ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਦੁੱਧ ਕਿੰਨਾ ਕੁ ਹੈ?
ਚੌਦਾਂ ਕਿਲੋ ਹੋ ਗਏ।
ਚੌਦਾਂ ਹੈਗਾ?
ਹਾਂ ਹੈਗਾ।
ਤੇਰਾਂ ਚਲਾ ਦਈਏ ਤੇਰਾ?
ਚੌਦਾਂ ਹੈਗਾ ਜੀ, ਚੌਦਾਂ ਹੈਗਾ।
ਹੈ ਤੇਰਾਂ ਚਲਾ ਦੀ, ਇੰਨੀ ਕਾਫੀ ਹੈ।
ਚਲ
ਰੇਟ ਇਹਦਾ?
ਇਹਦਾ ਇੱਕ ਦਸ ਕਰ ਦੇ ਜੀ।
ਇੱਕ ਦਾ ਤਾਂ ਬਾਹਲਾ ਕਰੀ ਜਾਂਦਾ ਮੰਡੀ ਜਿਹਦਾ ਤਿਲ ਸੱਟਣ ਨੂੰ ਥਾਉਣੀ ਅੱਜ ਇੰਨਾ ਮਾਲ ਆ ਰਿਹਾ।
ਤੇ ਮੈਂ ਬੜੀ ਚੰਗੀ ਹੈ ਜੀ, ਮੈਂ ਬਹੁਤ ਚੰਗੀ ਹੈ ਜੀ।
ਮੈਂ ਤਾਂ ਚੰਗੀ ਐ।
ਹਾਂ,
ਰੇਟ ਦੇਵੇਂਗਾ ਕਿੰਨੇ ਦੀ? ਫਿਕਸ ਰੇਟ ਦੱਸ।
ਨੱਬੇ ਦੇ ਦਾਂਗੇ, ਨੱਬੇ ਦੇ ਦਾਂਗੇ।
ਹੈ ਨੱਬੇ ਦਾ ਜ਼ਿਆਦਾ ਹੈ, ਪਚੱਤਰ ਦੀ ਦੇ।
ਨਹੀਂ ਜੀ, ਨੱਬੇ ਦੀ ਨਹੀਂ, ਮੈਂ ਬੜੀ ਚੰਗੀ ਹੈ ਜੀ।
ਔਰ ਇੰਨੀ ਕਿੰਨੀ ਕੁ ਮਹਿੰਗੀ ਲੈ ਰਹੀ? ਮੰਦਾ ਆਰਾਮ ਹੋ ਰਿਹਾ ਹੁਣ, ਮੰਦਾ ਹੈ।
ਹੈਂ, ਪਚਾਨਵੇਂ ਲਈ ਹੋਈ ਹੈ, ਪੰਜ ਹਜ਼ਾਰ ਪਚਾਨਵੇਂ ਲਈ ਪੰਜ ਹਜ਼ਾਰ ਘਟਾ ਕੇ ਹੀ ਦੇ ਰਹੇ ਜੀ।
ਵਪਾਰੀ ਦਾ ਵੀ ਨਹੀਂ ਦਿੰਦੇ ਘਟਾ ਕੇ।
ਹਾਂ, ਫਿਰ ਮੰਨ ਲਾ ਦੇਖਣ ਮਾਲ ਨੂੰ ਦੇਖ ਕੇ ਫਿਰ ਦੇਈ ਜਾਂਦੀ ਹੈ।
ਅੱਸੀ ਦੀ ਦੇ ਦੇਗਾ?
ਨਹੀਂ ਜੀ, ਨੱਬੇ ਦੀ।
ਹੋਰ ਕਿੰਨੇ ਦੀ? ਪੂਰੇ ਨੱਬੇ ਦੀ।
ਹਾਂ,
ਤਾਂ ਖੋਲ ਕੇ ਤੋੜ ਦੇ ਫਿਰ,
ਆਹ ਨਾਲ ਹੀ ਫੜਾਂ।
ਇਹ ਛੱਡ ਦੇ ਹੁਣ।
ਲੈ ਸੱਜਣੋ, ਕਹਿੰਦਾ ਪੂਰੇ ਨੱਬੇ ਦੀ ਦੇਊਂਗਾ ਉਹ, ਬਾਕੀ ਫੋਨ ਤੇ ਨਾ ਕਰ ਲਿਓ ਗੱਲਬਾਤ। ਝੋਟੀ ਮੈਨੂੰ ਪਤਾ ਇਹ ਦੇ ਦੂਗਾ ਜੇ ਲੈ ਗਿਆ ਮੋੜ ਕੇ ਉਰੋਂ। ਐ ਨੂੰ ਚਲਾ ਦੇ। ਦੁੱਧ ਸੱਜਣੋ ਕਹਿੰਦਾ ਚੌਦਾਂ ਕਿਲੋ ਦੁੱਧ, ਤੁਸੀਂ ਬਾਰਾਂ ਕਿਲੋ ਮੰਨ ਲਿਓ ਇਹਦੇ ਥੱਲੇ। ਤੇ ਸੂਆ ਤੀਜਾ ਦੱਸਦਾ। ਚਲਾ ਦੇ, ਐ ਨੂੰ ਚਲਾ ਦੇ। ਬਾਕੀ ਸੱਜਣੋ ਥਣ ਚੰਗਾ ਲੱਗਿਆ ਝੋਟੀ ਦੇ ਤੇ ਜਾਨ ਵਾਲੀ ਆ, ਉੱਤੋਂ ਦਰਮਿਆਨੇ ਕੱਦ ਕਾਠ ਚ ਹੈ ਤੇ ਦੂਰਾ ਥਣ ਲੱਗਿਆ, ਟੈਟ ਹਵਾਨੇ ਦੀ ਹੈ। ਤੇ ਜਿਹਨੂੰ ਪਸੰਦ ਆਊਗੀ ਨਾ ਸੱਜਣੋ, ਬਾਈ ਦਾ ਨੰਬਰ ਮੈਂ ਵੀਡੀਓ ਦੇ ਵਿੱਚ ਹੀ ਲਾ ਦੂੰਗਾ। ਬਾਈ ਨਾਲ ਗੱਲਬਾਤ ਕਰਕੇ ਤੁਸੀਂ ਨੇੜ ਜਾ ਕੇ ਤਸੱਲੀ ਕਰਕੇ ਝੋਟੀ ਖਰੀਦ ਕੇ ਲੈ ਲਿਓ। ਆ ਨੰਬਰ ਦੱਸ ਦੇ ਤੇਰਾ ਕਿੰਨਾ, ਆਈ ਬੋਲ ਦੇ।
ਅਠਾਨਵੇਂ ਸੱਤ
ਹਾਂਜੀ, ਉੱਚੀ ਬੋਲਾ।
ਅਠਾਨਵੇਂ ਸੱਤ ਸੌ ਤਿਰਾਸੀ ਇਕਾਨਵੇਂ ਪੰਜ।
ਠੀਕ ਹੈ ਜੀ। ਲੈ ਆ ਜਾਓ ਸੱਜਣੋ, ਅੱਗੇ ਲੈ ਕੇ ਚੱਲਦਾ ਤੁਹਾਨੂੰ ਮੌੜ ਮੰਡੀ ਦੇ ਹੋਰ ਦਿਖਾਉਣਾ ਨਗੀਨੇ ਅੱਗੇ। ਜੁੜੇ ਰਹੋ ਵੀਡੀਓ ਨਾਲ ਐਂਡ ਤੱਕ।